ਰੱਖਣਾ ਬੰਦਾ ਰੱਖ ਸਕਦਾ, ਪਰ ਇਹ ਕੋਈ ਵੇ ਥੋੜੀ ਹੈ, ਮਤਲਬ ਕਿ ਅਚਾਨਕ ਤੁਸੀਂ ਆਓ, ਪੱਥਰ ਮਾਰ ਕੇ ਤੇ ਭੱਜੋ। ਹੁਣ ਕੀ ਹੈ, ਸੀਸੀਟੀਵੀ ਕੈਮਰੇ ਫੁਟੇਜ ਹੈਗੀ ਆ, ਕੇਸ ਰਜਿਸਟਰ ਹੋਊਗਾ, ਠੀਕ ਹੈ। ਉਹ ਇਹ ਕੰਮ ਨੂੰ ਵੱਡਾ ਕਰ ਲਿਆ ਇਹਨਾਂ ਨੇ। ਅਸੀਂ ਤਾਂ ਦੋਸ਼ੀ ਦਾ ਤੇ ਫੇਰ ਹੀ ਫੜਨੇ ਆ। ਜੇਕਰ ਮੰਨ ਲਓ ਇਹਨਾਂ ਨੇ ਇਹ ਪੱਥਰ ਵੀ ਮਾਰ ਗਿਆ, ਤਾਂ ਉਹ ਆਪ ਤਾਂ ਬੰਦੇ ਹੁੰਦੇ ਨਹੀਂ, ਕੋਈ ਹੋਰ ਬੰਦੇ ਹੁੰਦੇ ਸ਼ਰਾਰਤੀ ਅਨਸਰ ਜਿਹੜਾ ਮੌਕੇ ਦਾ ਫਾਇਦਾ ਉਠਾਉਂਦੇ ਆ। ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਬਚੋ, ਅਫਵਾਹਾਂ ਤੋਂ ਬਚੋ, ਇਹਨਾਂ ਦੇ ਮਗਰ ਨਾ ਲੱਗੋ। ਫਿਰ ਲੀਗਲ ਐਕਸ਼ਨ ਹੋਊਗਾ, ਫਿਰ ਫਾਇਦਾ ਨਹੀਂ ਕੋਈ ਉਸ ਚੀਜ਼ ਦਾ।
ਸਰ, ਜਿਹੜਾ ਪੁਲਿਸ ਤੇ ਦੋਸ਼ ਲੱਗ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਕੋਈ ਪੈਸੇ ਲੈ ਲਏ ਨੇ, ਕੋਈ ਇਦਾਂ ਦੀ ਗੱਲਬਾਤ ਵੀ ਹੈ ਜੀ?
ਇਹ ਕਿਤੇ ਗੱਲ ਹੁੰਦੀ ਹੁੰਦੀ ਆ, ਮਰਡਰ ਹੋਇਆ ਹੋਇਆ, ਠੀਕ ਹੈ ਜੀ, ਬੰਦੇ ਫੜੇ ਬਿਨਾ ਹੋਣੇ ਨਹੀਂ, 302 ਲੱਗੀ ਹੋਈ ਆ, ਇਹ ਕਿਤੇ ਪੋਸੀਬਲ ਹੁੰਦਾ ਹੁੰਦਾ ਜੀ?
ਇਹ ਵੀ ਆ ਰਿਹਾ ਜੀ ਵੀ ਇੱਕ ਕੋਈ ਇਹਦੇ ਵਿੱਚ
ਉਹਨਾਂ ਦੀ ਸੀਸੀਟੀਵੀ ਫੁਟੇਜ ਆਈ ਹੋਈ ਆ ਬੰਦਿਆਂ ਦੀ, ਉਹ ਕੋਈ ਕਿੱਦਾਂ ਬਚ ਸਕਦਾ? ਇੱਕ ਬੰਦਾ ਕਿਸੇ ਨੂੰ ਕੋਈ ਮਾਰ ਰਿਹਾ, ਕੋਈ ਹੋਰ ਕਰ ਰਿਹਾ, ਉਹ ਕਿੱਦਾਂ ਬਚ ਜੂਗਾ ਬੰਦਾ?
ਸਰ, ਇਹਦੇ ਵਿੱਚ ਇਹ ਵੀ ਆ ਰਿਹਾ ਹੈਗਾ ਕੋਈ ਜਿਹੜਾ ਬੰਦਾ ਜਿਹੜਾ ਮਤਲਬ ਦੋਸ਼ੀ ਹੈਗਾ ਇਹਦੇ ਵਿੱਚ, ਉਹ ਬੰਦਾ ਬਾਹਰ ਜਾ ਚੁੱਕਾ ਜੀ, ਫੋਰਨ ਜਾ ਚੁੱਕਾ ਹੈਗਾ, ਕੋਈ ਇਦਾਂ ਦੀ ਗੱਲ ਵੀ ਹੈ ਜੀ?
ਨਹੀਂ ਜੀ, ਉਹ ਬੈਠੇ ਬਣਾਉਣ ਦੇ। ਮੈਨੂੰ ਇਹ ਦੱਸੋ, ਕਰੋਨਾ ਦਾ ਸਿਸਟਮ ਚੱਲਦਾ, ਕਿਹੜੀਆਂ ਫਲਾਈਟਾਂ ਕਿੰਨੀਆਂ ਕੁ ਚੱਲਦੀਆਂ ਹੈਗੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਕਿੰਨੇ ਬੰਦੇ ਜਿਹੜੇ ਬਾਹਰ ਜਾਣ ਨਹੀਂ ਬੈਠੇ ਹੈਗੇ ਆ, ਸਟੂਡੈਂਟ ਨਹੀਂ ਜਾ ਰਹੇ ਆ, ਕਿੰਨਾ ਫੀਸਾਂ ਭਰੀਆਂ ਉਹਨਾਂ ਦੀਆਂ।
ਤੇ ਸਰ, ਤੁਸੀਂ ਹੁਣ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ ਜੀ?
ਭਾਈ ਜੋ ਦੇਖੋ ਜੀ, ਕੋਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਤਾਂ ਕੰਮ ਕਰਨਾ ਹੁੰਦਾ, ਅਸੀਂ ਤਾਂ ਆਪਣਾ ਦਾਇਰਾ ਕ੍ਰਾਸ ਨਹੀਂ ਕਰਨਾ ਹੁੰਦਾ। ਜਿਹੜਾ ਕਾਨੂੰਨ ਤੋੜਦਾ, ਰੈਲੇਵੈਂਟ ਸੈਕਸ਼ਨ ਦੇ ਤਹਿਤ ਕੇਸ ਰਜਿਸਟਰ ਹੋ ਜਾਂਦਾ, ਕਾਰਵਾਈ ਹੋ ਜਾਂਦੀ ਹੈ, ਬੰਦੇ ਜੇਲ੍ਹ ਜਾਣਗੇ ਜੀ।
ਸਰ।
ਤੇ ਪਹਿਲਾਂ ਨਾਰੇ ਲਾਉਣ ਲੱਗ ਗਏ ਆ, ਪਿੱਛੇ ਪਥਰਾਓ ਕਰਨਾ ਸ਼ੁਰੂ ਕਰਤਾ। ਜਦੋਂ ਤੱਕ ਗਏ ਆ ਸਾਡੇ ਥਾਣੇਦਾਰ ਸਾਹਿਬ, ਉਹਨਾਂ ਨੇ ਉੱਥੇ ਲੱਗੀ ਸੱਟ ਤੇ ਉਸ ਤੋਂ ਬਾਅਦ ਗੇਟ ਅਸੀਂ ਬੰਦ ਕਰਤਾ, ਫਿਰ ਵੀ ਪਥਰਾਓ ਕਰਨਾ ਜਾਰੀ ਰੱਖਿਆ। ਸਾਡੇ ਦੇਖੋ ਤੁਸੀਂ ਸਾਡੀਆਂ ਗੱਡੀਆਂ ਵੀ, ਫਿਰ ਅਸੀਂ ਉੱਪਰ ਦੀ ਜਾ ਕੇ ਉਹਨਾਂ ਨੂੰ ਦੌੜਾਇਆ ਦੌੜਾਇਆ, ਤੁਸੀਂ ਸਾਰੇ ਸ਼ਹਿਰ ਨੇ ਦੇਖਿਆ ਫਿਰ ਤੇ
ਤੇ ਜੋ ਕਤਲ ਹੋਇਆ ਨੌਜਵਾਨ ਦਾ, ਉਸ ਵਿੱਚ ਹਾਲੇ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਉਸ ਦੇ ਵਿੱਚ ਜਿਹੜੇ ਰੇਡ ਅਸੀਂ ਕਰ ਰਹੇ ਹਾਂ, ਬੰਦੇ ਛੇਤੀ ਫੜੇ, ਕੇਸ ਰਜਿਸਟਰ ਕਰਤਾ 302 ਦਾ
ਕੇਸ ਰਜਿਸਟਰ ਕਰਤਾ ਰਜਿਸਟਰ ਕੀਤਾ, ਕਾਰਵਾਈ ਸਾਰੇ ਫੜੇ ਜਾਣਗੇ,
ਅੱਜ ਜੋ ਹੁਣ ਪਥਰਾਅ ਹੋਇਆ, ਉਹ ਤੇ ਕੀ ਕਾਰਵਾਈ ਆ ਅੱਗੇ?
ਕੇਸ ਰਜਿਸਟਰ ਕਰਾਂਗੇ
ਤੇ ਕੋਈ ਬੰਦਾ ਗ੍ਰਿਫਤਾਰ ਕੀਤਾ ਜੋ ਪਥਰਾਅ ਕਰਨ ਵਾਲੇ ਕੋਈ?
ਸਾਰੇ ਹੋ ਜਾਣਗੇ ਗ੍ਰਿਫਤਾਰ ਜੀ।
ਸਾਰੇ।
ਸੀਸੀਟੀਵੀ ਲੱਗੇ ਹੈਗੇ ਆ, ਕੋਈ ਗੱਲ ਨਹੀਂ, ਹੁਣ ਸਾਰਿਆਂ ਨੂੰ ਕਰ ਲੈਣਾ ਅਸੀਂ।